ਸੰਗਤ ਜੀ, ਜੋ ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਧੋਖਾ ਕੀਤਾ ਹੈ, ਜਿਹੜਾ ਲੀਡਰਾਂ ਨੂੰ ਮੀਟਿੰਗ 'ਚ ਬੁਲਾ ਕੇ, ਬੁਲਾਉਣ ਤੋਂ ਬਾਅਦ ਲੀਡਰਸ ਨੂੰ ਅਰੈਸਟ ਕਰਕੇ ਡੱਲੇਵਾਲ ਸਾਹਿਬ ਨੂੰ, ਤੇ ਮਗਰੋਂ ਮੋਰਚਾ ਜਿਹੜੀ ਚੱਕਣ ਦੀ ਸਰਕਾਰ ਦੀ ਚਾਲ ਹੈ, ਇਹ ਬਹੁਤ ਮਾੜੀ ਗੱਲ ਹੈ। ਸਾਧ ਸੰਗਤ, ਗੱਲ ਇਹ ਹੈ ਬਈ ਐਵੇਂ ਮੋਰਚੇ ਚੁਕਾਉਣੇ ਇਹ ਕੋਈ ਹੱਲ ਥੋੜੀ ਹੈ। ਤੁਸੀਂ ਅੱਜ ਮੋਰਚਾ ਚੁਕਾ ਦੋਗੇ, ਮਹੀਨੇ ਬਾਅਦ ਫੇਰ ਲਾ ਦੇਣਗੇ। ਤੁਸੀਂ ਇਹ ਮੋਰਚੇ ਚੱਕਣ ਨਾਲੋਂ ਕਿਸਾਨਾਂ ਦਾ ਪੱਕਾ ਹੱਲ ਲੱਭੋ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ ਉਹ ਮੰਨੋ, ਜੋ ਉਹਨਾਂ ਦੀ MSP ਦੀ ਮੰਗ ਹੈ ਉਹਨੂੰ ਮੰਨੋ। ਤੇ ਜਿਹੜੀਆਂ ਚਾਲਾਂ ਤੁਸੀਂ ਚੱਲਦੇ ਹੋ ਵੀ ਰਾਹ 'ਚ ਅਰੈਸਟ ਕਰ ਲਓ ਤੇ ਮਗਰੋਂ ਉੱਥੋਂ ਬੰਦਿਆਂ ਨੂੰ ਭਜਾ ਦਿਓ, ਚੁਕਾ ਦਿਓ ਮੋਰਚਾ, ਇਹ ਕੋਈ ਵੀ ਹੱਲ ਨਹੀਂ ਹੈ ਕਿਸੇ ਵੀ ਗੱਲ ਦਾ। ਇਹ ਇੱਕ ਜਿਵੇਂ ਤੁਸੀਂ ਉਰੇ ਕਰਦੇ ਹੋ, ਇਹ ਤਾਂ ਫਿਰ ਦੁਬਾਰਾ ਬਹਿ ਜਾਣਗੇ ਮਹੀਨੇ ਤੱਕ, ਕਿੱਥੇ ਕਿੱਥੇ ਤੱਕ ਐਵੇਂ ਕਰੋਗੇ? ਪਹਿਲਾਂ ਦਿੱਲੀ ਬੈਠੇ ਰਹੇ, ਹੁਣ ਉਰੇ ਉੱਥੋਂ ਤੁਸੀਂ ਚੁਕਾ ਦੋਗੇ, ਦਿੱਲੀੋਂ ਚੁਕਾਇਆ ਹੋਏ ਫਿਰ ਬਹਿ ਜਾਣਗੇ। ਇਹ ਕੋਈ ਹੱਲ ਨਹੀਂ ਹੈ ਗੱਲ ਦਾ। ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਬਹੁਤ ਮਾੜੀ ਗੱਲ ਹੈ ਤੁਹਾਡੀ ਭਗਵੰਤ ਮਾਨ ਸਰਕਾਰ ਦੀ, ਇਹ ਸਾਰਾ ਕੁਝ ਕਿਸਾਨਾਂ ਨਾਲ ਕਰਨਾ। ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਦਾ ਪੱਕਾ ਹੱਲ ਲੱਭੋ ਕੋਈ, ਤਾਂ ਕਿ ਕਿਸਾਨ ਵੀ ਆਪਣੇ ਘਰੇ ਰਹਿ ਸਕਣ। ਸਾਧ ਸੰਗਤ, ਜੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਆਪਣਾ ਘਰ ਛੱਡਣਾ ਸਾਰਿਆਂ ਨੂੰ ਔਖਾ ਹੈ। ਕਿਤੇ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਐ ਉੱਥੇ ਖੁਸ਼ੀ 'ਚ ਨਹੀਂ ਬੈਠੇ, ਆਪਣੇ ਕੰਮਕਾਰ ਛੱਡ ਕੇ ਤਾਂ ਉੱਥੇ ਬੈਠੇ ਐ ਉਹ। ਇਸ ਲਈ ਤੁਸੀਂ, ਮੇਰੀ ਬੇਨਤੀ ਹੈ ਸਰਕਾਰ ਨੂੰ ਬਈ ਕਿਸਾਨਾਂ ਨੂੰ ਆਪਣੇ ਘਰ ਛੱਡਣ ਤੇ ਮਜਬੂਰ ਨਾ ਕਰੋ ਤੇ ਤੁਸੀਂ ਵੀ ਉਹਨਾਂ ਨਾਲ ਧੱਕਾ ਨਾ ਕਰੋ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ MSP ਦੀ, ਤੇ ਉਹ ਮਨਜ਼ੂਰ ਕਰੋ, ਮੰਗ ਉਹਨਾਂ ਦੀ ਮੰਨੋ, ਤਾਂ ਜੋ ਕਿਸਾਨ ਵੀ ਆਪਣੇ ਘਰੇ ਜਾ ਕੇ ਖੁਸ਼ੀ ਨਾਲ ਰਹਿ ਸਕਣ। ਮੇਰੀ ਬੇਨਤੀ ਹੈ ਸਰਕਾਰ ਨੂੰ ਬਈ ਜਿਵੇਂ ਇਹ ਕਰਦੇ ਪਏ ਹੈ ਵੀ ਅਸੀਂ ਉਹਨਾਂ ਨੂੰ ਲੀਡਰਾਂ ਨੂੰ ਅਰੈਸਟ ਕਰਕੇ ਤੇ ਮਗਰੋਂ ਧੱਕੇ ਨਾਲ ਚੁਕਾ ਦਾਂਗੇ, ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ, ਕਿਉਂਕਿ ਜਿਹੜਾ ਇਹ ਸੰਘਰਸ਼ ਹੈ ਇਹ ਐਵੇਂ ਚੁਕਾਉਣ ਨਾਲ ਨਹੀਂ ਬੰਦ ਲੱਗਿਆ। ਹੁਣ ਜੇ ਕਿਤੇ ਸਰਕਾਰ ਕਹਿ ਦੂਗੀ ਬਈ ਇੱਕ ਵਾਰੀ ਚੁਕਾ ਦੋ ਤੇ ਕਿਸਾਨ ਘਰੇ ਜਾ ਕੇ ਚੁੱਪ ਕਰਕੇ ਬਹਿ ਜਾਣਗੇ, ਇਹ ਤਾਂ ਹੋਣ ਨਹੀਂ ਲੱਗਿਆ। ਇਹ ਬਹੁਤ ਦੂਰ ਤੱਕ ਗੱਲ ਜਾਣੀ ਹੈ। ਮੇਰੀ ਬੇਨਤੀ ਹੈ ਬਈ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਉਹਨਾਂ ਦਾ ਪੱਕਾ ਹੱਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।